ਤੁਹਾਡੀ ਗੱਲਬਾਤ ਕਰਾਵਾਂਗੇ ਕੁਝ ਮੁਟਿਆਰਾਂ ਨੂੰ। ਹਾਂਜੀ, ਤੀਸਰਾ ਸ਼ਾਨਦਾਰ ਤੀਆਂ ਦਾ ਤਿਉਹਾਰ ਜੀ Dhawankhe ਜਗੀਰ ਵਿਖੇ ਇੰਨਾ ਸ਼ਾਨਦਾਰ ਹੋ ਰਿਹਾ ਜੀ, ਇਸ ਬਾਰੇ ਕੀ ਕਹਿਣਾ ਹੈ?
ਇਹ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਪਹਿਲਾਂ ਛਿੰਝ ਮਨਾਈ ਜਾਂਦੀ ਹੈ ਇਸ ਪਿੰਡ ਦੇ ਵਿੱਚ। ਅੱਜ ਜਿੱਦਾਂ ਬੰਦਿਆਂ ਨੇ ਪਿੜ ਲੈ ਕੇ ਉੱਥੇ ਘੋਲ ਕਰਨ ਚਲੇ ਜਾਣਾ ਤੇ ਬੁੜੀਆਂ ਨੇ ਆਪਣਾ ਤੀਆਂ ਦਾ ਤਿਉਹਾਰ ਮਨਾਉਣਾ ਹੈ ਤੇ ਸਾਰੇ ਪਿੰਡ ਦੇ ਏਕੇ ਦੇ ਨਾਲ, ਇਕੱਠ ਦੇ ਨਾਲ ਇਹ ਗਾਂਹ ਦੀ ਗਾਂਹ ਵੱਧ ਰਿਹਾ ਹੈ ਤੇ ਵਧੀਆ ਹੋ ਰਿਹਾ ਹੈ। ਹਾਂਜੀ।
ਤੀਆਂ ਦੇ ਤਿਉਹਾਰ ਵਿੱਚ ਜੀ ਹਰ ਸਾਲ ਦੀ ਤਰ੍ਹਾਂ ਇੰਨੀ ਸ਼ਾਨਦਾਰ ਹੋ ਰਹੇ, ਇਸ ਸਾਲ ਜੀ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਅਸੀਂ ਪਹਿਲਾਂ ਥੋੜ੍ਹਾ ਸਿੰਪਲ ਸੀਗਾ, ਇਸ ਵਾਰੀ ਅਸੀਂ ਥੋੜ੍ਹੀ ਡੈਕੋਰੇਸ਼ਨ ਕੀਤੀ ਆ। ਹਾਂਜੀ, ਇਸ ਤੋਂ ਅੱਗੇ ਥੋੜ੍ਹੀ ਹੋਰ ਤਿਆਰੀ ਹੋਊਗੀ, ਜਿੱਦਾਂ ਕਿ ਚਾਹ ਪਕੌੜੇ ਨਾਲ ਚੱਲ ਰਹੇ ਆ ਤੇ ਗਾਂਹ ਦੀ ਗਾਂਹ ਬੱਚਿਆਂ ਨੂੰ ਥੋੜ੍ਹਾ ਉਤਸ਼ਾਹ ਕੀਤਾ ਜਾਏਗਾ ਇਸ ਬਾਰੇ, ਇਤਿਹਾਸ ਬਾਰੇ ਤੇ ਆਪਣੇ ਗਿੱਧੇ ਦੀ ਤਿਆਰੀ, ਬੋਲੀਆਂ ਆਪਣੇ ਸੱਭਿਆਚਾਰ ਨਾਲ ਜੋੜਨ ਲਈ ਬੱਚਿਆਂ ਨੂੰ ਸਿਖਾਇਆ ਜਾਏਗਾ। ਹਾਂਜੀ।
ਪੰਜਾਬ ਦੀਆਂ ਮੁਟਿਆਰਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਪੰਜਾਬ ਦੀਆਂ ਮੁਟਿਆਰਾਂ ਨੂੰ ਇਹੀ ਸੰਦੇਸ਼ ਹੈ ਕਿ ਆਪਣਾ ਸੱਭਿਆਚਾਰ ਸੰਭਾਲੋ। ਤੀਆਂ ਦੇ ਵਿੱਚ ਜਿੱਦਾਂ ਦੁਪੱਟੇ, ਆਪਣਾ ਚਰਖਾ, ਘੜੇ ਵਗੈਰਾ, ਇਹ ਥੋੜ੍ਹਾ ਜਿਹਾ ਇੱਧਰ ਨੂੰ ਧਿਆਨ ਦੇਣ। ਜਿੱਦਾਂ ਕਿ ਹੁਣ ਫੈਸ਼ਨ ਦੇ ਦੌਰ 'ਤੇ ਸਿਰ ਤੋਂ ਚੁੰਨੀਆਂ ਲੱਥੀਆਂ ਜਾ ਰਹੀਆਂ, ਇਸ ਲਈ ਇਹ ਤਿਉਹਾਰ ਦੇ ਵਿੱਚ ਪਰਾਂਦੇ ਤੇ ਦੁਪੱਟੇ, ਫੁਲਕਾਰੀਆਂ, ਇਹਨਾਂ ਵੱਲ ਥੋੜ੍ਹਾ ਜਿਹਾ ਬੱਚਿਆਂ ਦਾ ਰੁਝਾਨ ਵਧੂਗਾ।
ਕੇ ਪਾਉ ਨੀ ਨਾ ਤੀਆਂ ਵਾਲਿਆਂ ਦੀ ਰੇਲ ਬਣਾ ਕੇ ਜਾਊਂ ਨੀ ਇਸ ਕਮਲ ਜੀ ਦੀ ਰੇਲ ਬਣਾ ਕੇ ਜਾਊਂ ਨੀ ਇਸ ਕਮਲ ਦੀ ਰੇਲ ਬਣਾ ਕੇ ਜਾਊਂ। ਤੇ ਮੇਰੀ ਬਾਂਹ ਫੜ ਕੇ ਆ ਜਾ ਨੱਚ ਲੈ ਗਿੱਧੇ 'ਚ ਮੇਰੀ ਬਾਂਹ ਫੜ ਕੇ। ਖੱਟ ਖੱਟ ਕੇ ਲਿਆਂਦਾ ਮੈਣਾ ਨੀ ਇਸ ਪਟੋਲੋ ਨੇ, ਲੋਟ ਪੋਟ ਹੋ ਜਾਣਾ ਨੀ ਇਸ ਪਟੋਲੋ ਨੇ, ਲੋਟ ਪੋਟ ਹੋ ਜਾਣਾ ਨੀ ਇਸ ਪਟੋਲੋ ਨੇ, ਲੋਟ ਪੋਟ ਹੋ ਜਾਣਾ ਨੀ ਇਸ ਪਟੋਲੋ ਨੇ। ਤੇਰੀ ਨੂੰਹ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਸੱਸ ਮੇਰੀ ਦਾ ਐਡਾ ਜੂੜਾ ਵਿੱਚ ਪੱਤਾ ਪਾਣ ਦਾ। ਸੱਸ ਮੇਰੀ ਨੂੰ ਮੁੰਡਾ ਲੈ ਗਿਆ, ਲੈ ਗਿਆ ਪਾਕਿਸਤਾਨ ਦਾ। ਸੱਸ ਮੇਰੀ ਨੂੰ ਮੁੰਡਾ ਲੈ ਗਿਆ, ਲੈ ਗਿਆ ਪਾਕਿਸਤਾਨ ਦਾ। ਸੱਸ ਮੇਰੀ ਨੂੰ ਮੁੰਡਾ ਲੈ ਗਿਆ ਪਾਕਿਸਤਾਨ ਨੂੰ। ਝੱਜਰੀ, ਝੱਜਰੀ ਨੀ ਮੁੰਡਾ ਬੇਈਮਾਨ ਹੋ ਗਿਆ ਤੇਰੀ ਦੇਖ ਕੇ ਪਲੇਟਾਂ ਵਾਲੀ ਘੱਗਰੀ ਨੀ ਮੁੰਡਾ ਬਈ ਮਾਂ ਘੱਗਰੀ। ਵਧੀਆ।